Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦੀ ਹਾਜ਼ਰੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੱਕ ਤੁਸੀਂ ਮਾਤਾ ਕਾਲੀ ਦੇ ਕਈ ਢਾਲੇ ਦੇਖੇ ਹੋਣੇ ਆ, ਜਿਹਦੇ ਵਿੱਚ ਮਾਤਾ ਕਾਲੀ ਨੂੰ ਖੁਸ਼ ਕਰਨ ਦੇ ਦੱਸੇ ਹੁੰਦੇ ਆ ਆਪਾਂ। ਇਹਦੇ ਵਿੱਚ ਮਾਤਾ ਕਾਲੀ ਦੀ ਹਾਜ਼ਰੀ ਜਿਹੜੀ ਹੈ ਹੁੰਦੀ ਹੈ। ਤਾਂ ਦੋਸਤੋ, ਇਹ ਜਿਹੜਾ ਢਾਲਾ ਹੈ, ਇਹ ਥੋੜ੍ਹਾ ਜਿਹਾ ਵੱਖ ਢਾਲਾ ਆ। ਇਹਦੇ ਵਿੱਚ ਮਾਤਾ ਕਾਲੀ ਤੁਹਾਡੇ ਉੱਤੇ ਮਿਹਰਬਾਨ ਤਾਂ ਹੁੰਦੀ ਹੁੰਦੀ ਹੈ, ਔਰ ਮਾਤਾ ਕਾਲੀ ਇੰਨੀ ਕੁ ਮਿਹਰਬਾਨ ਹੋ ਜਾਂਦੀ ਹੈ ਕਿ ਹਾਜ਼ਰੀ ਵੀ ਲਵਾ ਦਿੰਦੀ ਹੈ ਆਪਣੀ। ਪਰ ਇਹ ਜਿਹੜਾ ਢਾਲਾ ਆ, ਬੜਾ ਸੋਚ ਸਮਝ ਕੇ ਕੀਤਾ ਜਾਂਦਾ ਆ, ਸ਼ੁੱਧ ਅਵਸਥਾ 'ਚ ਕੀਤਾ ਜਾਂਦਾ ਹੈ, ਤਾਂ ਕਿ ਮਾਤਾ ਕਾਲੀ ਜ਼ਿਆਦਾ ਪ੍ਰਸੰਨ ਹੋ ਸਕੇ। ਤਾਂ ਜਿੱਦਾਂ ਦੱਸਾਂਗੇ ਉੱਦਾਂ ਤੁਸੀਂ ਕਰ ਲੈਣਾ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੀ ਹਾਜ਼ਰੀ ਦਾ ਜਿਹੜਾ ਢਾਲਾ ਤੁਹਾਨੂੰ ਅੱਜ ਦੇਣ ਜਾ ਰਹੇ ਹਾਂ, ਇਹਦੇ ਬਾਰੇ ਜ਼ਿਕਰ ਕਰਾਂਗੇ। ਪਹਿਲਾਂ ਤਾਂ ਮੈਂ ਦੱਸ ਦੇਵਾਂ, ਜਿਹੜਾ ਮਾਤਾ ਕਾਲੀ ਆ, ਮਾਤਾ ਕਾਲੀ ਦੀ ਜਿਹੜੀ ਹਾਜ਼ਰੀ ਆ, ਉਹ ਕੋਈ ਜਿਹੜੀ ਲੈਣੀ ਬੜੀ ਔਖੀ ਹੁੰਦੀ ਹੈ। ਅਤੇ ਮਾਤਾ ਕਾਲੀ ਦੋ ਜਾਂ ਤਿੰਨ ਤਰੀਕਿਆਂ ਨਾਲ ਪ੍ਰਸੰਨ ਬਹੁਤ ਛੇਤੀ ਹੁੰਦੀ ਹੈ। ਮੈਂ ਤੁਹਾਨੂੰ ਸਾਰਾ ਤਰੀਕਾ ਵੀ ਦੱਸ ਦੇਵਾਂਗਾ, ਇਸ ਢਾਲੇ ਦੇ ਵਿੱਚ ਹੀ ਦੱਸ ਦੇਵਾਂਗਾ, ਜ਼ਿਕਰ ਕਰਾਂਗਾ ਪੂਰਾ, ਕਿਉਂ ਕਰਕੇ ਪੂਰੀ ਗੱਲ ਸਮਝ ਆਉਣ 'ਤੇ ਪਤਾ ਲੱਗਦੀ ਹੈ ਕਿ ਕਿੱਥੋਂ ਕਿੱਥੋਂ ਮਾਤਾ ਕਾਲੀ ਨੂੰ ਛੇਤੀ ਬੰਦਾ ਪ੍ਰਸੰਨ ਕਰ ਸਕਦਾ। ਤਾਂ ਦੋਸਤੋ, ਹੁਣ ਮੈਂ ਪਹਿਲਾਂ ਦੱਸ ਦੇਵਾਂ ਮਾਤਾ ਕਾਲੀ ਦੀ ਜਿਹੜੀ ਹਾਜ਼ਰੀ ਹੈ ਇਹਦੇ ਬਾਰੇ। ਪਹਿਲਾਂ ਤਾਂ ਹਾਜ਼ਰੀ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਪੂਰੀ ਜਾਣਕਾਰੀ ਦੇ ਵਿੱਚ ਸਮਝਾ ਦਾਂਗਾ ਸਾਰੀ। ਦੇਖੋ, ਹੁਣ ਮਾਤਾ ਕਾਲੀ ਦਾ ਕੋਈ ਵੀ ਆਪਾਂ ਮੰਤਰ ਜਾਪ ਕਰਦੇ ਹਾਂ, ਉਹਦੇ ਵਿੱਚ ਅਸੀਂ ਮੰਤਰ ਨੂੰ ਜਾਪ ਮੰਤਰ ਸਿੱਧ ਕਰ ਲੈਂਦੇ ਹਾਂ ਮਹਾਂਮਾਈ ਦਾ। ਮਹਾਂਮਾਈ ਦਾ ਮੰਤਰ ਸਿੱਧ ਹੋ ਜਾਂਦਾ, ਕੰਮ ਵੀ ਕਰਦਾ ਆ। ਫਿਰ ਤੋਂ ਬਹੁਤ ਹਜ਼ਾਰਾਂ ਦੇ ਹਿਸਾਬ ਨਾਲ ਮੇਰੇ ਤੋਂ ਮੰਤਰ ਮਾਤਾ ਕਾਲੀ ਦੇ ਪਏ ਆ, ਸ਼ਾਬਰ ਮੰਤਰ। ਮੈਂ ਹਜੇ ਪਾਏ ਨਹੀਂ ਉਹ, ਬਹੁਤ ਘੱਟ। ਮੈਂ ਤੁਹਾਨੂੰ ਹਜੇ ਤਾਂ ਸਿਰਫ ਢਾਲਿਆਂ 'ਤੇ ਆਪਾਂ ਹੋਏ ਹਾਂ ਕਿ ਢਾਲੇ ਦੇਈਏ, ਹਜੇ ਮੰਤਰਾਂ 'ਤੇ ਵੀ ਹੋਣਾ ਹੈ ਆਪਾਂ, ਕਿਉਂ ਕਰਕੇ ਆਪਾਂ ਤਾਂ ਬਹੁਤ ਹਜੇ ਲੰਬਾ ਚੱਲਣਾ ਆ। ਇਸ ਕਰਕੇ ਤੁਹਾਨੂੰ ਕੱਲੀ ਕੱਲੀ ਚੀਜ਼ ਦੇਵਾਂਗੇ ਹੌਲੀ ਹੌਲੀ ਕਰਕੇ ਸਾਰਾ ਕੁਛ। ਦੋਸਤੋ, ਮਾਤਾ ਕਾਲੀ ਨੂੰ ਹਾਜ਼ਰ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ, ਕਿਉਂ ਕਰਕੇ ਮਾਤਾ ਕਾਲੀ ਮਾਂ ਆ, ਉਹਨੂੰ ਜੇ ਮਾਂ ਦੇ ਰੂਪ ਦੇ ਵਿੱਚ ਜਦੋਂ ਉਹਦੀ ਸੇਵਾ ਕਰਦੇ ਨਾ ਆਪਾਂ, ਜਦੋਂ ਮਹਾਂਮਾਈ ਨੂੰ ਮਾਂ ਸਮਝ ਕੇ ਪੂਜਦੇ ਹਾਂ, ਮਾਂ ਨੂੰ ਮਾਂ ਨਾਲ ਚੱਲਦੇ ਹਾਂ, ਤਾਂ ਫਿਰ ਮਹਾਂਮਾਈ ਬਹੁਤ ਛੇਤੀ ਦਿਆਲ ਹੁੰਦੀ ਆ। ਜਿਸ ਤਰ੍ਹਾਂ ਮੰਨ ਲਓ ਆਪਾਂ ਕੋਈ ਵੀ ਜਿੱਦਾਂ ਘਰ ਦੇ ਵਿੱਚ ਕੋਈ ਆਪਣੀ ਮਾਂ ਨਾਲ ਗੱਲਾਂ ਸ਼ੇਅਰ ਕਰਦੇ ਹਾਂ ਜਾਂ ਕੋਈ ਹੋਰ ਸ਼ੇਅਰ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਮਾਤਾ ਕਾਲੀ ਨਾਲ ਵੀ ਗੱਲਾਂ ਆਪਣੀਆਂ ਸ਼ੇਅਰ ਕਰ ਸਕਦੇ ਹਾਂ, ਦੱਸ ਸਕਦੇ ਹਾਂ ਇਕੱਲੀ ਇਕੱਲੀ ਗੱਲ ਕਿ ਮਾਤਾ ਇੱਦਾਂ ਨਹੀਂ ਅਤੇ ਇੱਦਾਂ, ਮੇਰੇ ਨਾਲ ਅੱਜ ਇੱਦਾਂ ਹੋਈ, ਮੇਰੇ ਨਾਲ ਇੱਦਾਂ ਹੋਈ। ਇਕੱਲੀ ਇਕੱਲੀ ਗੱਲ ਜਿਹੜੀ ਹੈ ਆਪਾਂ ਮਾਤਾ ਨੂੰ ਜਦੋਂ ਦੱਸਦੇ ਹਾਂ ਅਤੇ ਮਾਤਾ ਕਾਲੀ ਸਾਡੀ ਗੱਲ ਹਰ ਇੱਕ ਨੂੰ ਸੁਣਦੀ ਹੁੰਦੀ ਹੈ। ਤਾਂ ਜਿਸ ਤਰ੍ਹਾਂ ਅਸੀਂ ਬੱਚਿਆਂ ਵਾਂਗੂ ਅਸੀਂ ਮਾਤਾ ਨੂੰ ਸਮਝਾਵਾਂਗੇ ਤਾਂ ਮਾਤਾ ਸਾਡੀ ਹਰ ਇੱਕ ਗੱਲ ਮੰਨ ਕੇ ਪ੍ਰਸੰਨ ਹੋਏਗੀ ਸਾਡੇ 'ਤੇ। ਬਹੁਤ ਭਗਤਾਂ ਨੇ ਇਸੇ ਤਰੀਕੇ ਨਾਲ ਮਾਤਾ ਕਾਲੀ ਨੂੰ ਸਿੱਧ ਕੀਤਾ ਹੋਇਆ, ਕਿਉਂ ਕਰਕੇ ਇਹਦੀ ਵਿਧੀ ਕੋਈ ਇੰਨੀ ਔਖੀ ਨਹੀਂ। ਮਾਤਾ ਕਾਲੀ ਕਲਯੁੱਗ ਦੀ ਦੇਵੀ ਆ, ਛੇਤੀ ਪ੍ਰਸੰਨ ਹੋ ਜਾਂਦੀ ਆ, ਕਿਉਂ ਕਰਕੇ ਇਸ ਸਮੇਂ ਅਸੀਂ ਕਲਯੁੱਗ ਦੇ ਵਿੱਚ ਹੀ ਰਹਿ ਰਹੇ ਹਾਂ। ਕਿਉਂ ਕਰਕੇ ਕਲਯੁੱਗ ਦੇ ਵਿੱਚ ਤਾਂ ਮਾਤਾ ਕਾਲੀ ਦਾ ਹੀ ਜੋ ਕਹਿ ਲਓ ਕਿ ਕਲਯੁੱਗ ਦੀ ਦੇਵੀ ਆ, ਇਸ ਕਰਕੇ ਕਲਯੁੱਗ ਦੇ ਵਿੱਚ ਮਾਤਾ ਪ੍ਰਤੱਖ ਹਾਜ਼ਰ ਹੁੰਦੀ ਹੈ। ਤਾਂ ਦੋਸਤੋ, ਇਸ ਢਾਲੇ ਦੇ ਨਾਲ ਆਪਾਂ ਮਾਤਾ ਕਾਲੀ ਨੂੰ ਸਿੱਧ ਕਰਨਾ, ਹਾਜ਼ਰੀ ਲਿਆਉਣੀ ਹੈ ਮਾਤਾ ਕਾਲੀ ਦੀ, ਅਤੇ ਉਹ ਆਪਾਂ ਕਿੱਦਾਂ ਲਿਆਉਣੀ ਹੈ, ਇਸ ਕਰਕੇ ਮਾਤਾ ਕਾਲੀ ਪ੍ਰਸੰਨ ਹੋ ਜਾਵੇ ਸਾਡੇ 'ਤੇ। ਦੇਖੋ, ਮਾਤਾ ਕਾਲੀ ਨੂੰ ਪ੍ਰਸੰਨ ਕਰਨ ਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਦੋ ਤਿੰਨ ਤਰੀਕੇ, ਇੱਕ ਤਾਂ ਤੁਹਾਨੂੰ ਦੱਸ ਦਿੱਤਾ। ਇੱਕ ਤਾਂ ਸ਼ਮਸ਼ਾਨ ਦੇ ਵਿੱਚ ਮਾਤਾ ਕਾਲੀ ਬਹੁਤ ਜਲਦੀ ਸਿੱਧ ਹੋ ਜਾਂਦੀ ਹੈ, ਠੀਕ ਹੈ। ਸ਼ਮਸ਼ਾਨ ਦੇ ਵਿੱਚ ਜਾ ਕੇ ਅਸੀਂ ਭੋਗ ਪ੍ਰਸ਼ਾਦ ਹੀ ਦੇਣਾ ਹੁੰਦਾ ਹੈ। ਉਹ ਢਾਲਾ ਫਿਰ ਕਿਸੇ ਦਿਨ ਤੁਹਾਨੂੰ ਸਮਝਾਊਂਗਾ। ਉਹ ਸ਼ਮਸ਼ਾਨ ਦੇ ਵਿੱਚ ਇਕੱਲਾ ਦੇਣ ਵਾਲਾ, ਉਹਦੇ ਵਿੱਚ ਮਾਤਾ ਜਿਹੜੀ ਸ਼ਮਸ਼ਾਨ ਕਾਲੀ ਹੈ ਉਹ ਪ੍ਰਗਟ ਹੋ ਜਾਂਦੀ ਹੈ, ਠੀਕ ਹੈ। ਮਾਤਾ ਕਾਲੀ ਦੇ ਵੀ ਕਈ ਰੂਪ ਹੈ, ਇਸ ਕਰਕੇ ਮਾਤਾ ਕਾਲੀ ਵੀ ਕਈ ਰੂਪਾਂ ਦੇ ਵਿੱਚ ਹਾਜ਼ਰ ਹੁੰਦੀ ਹੈ, ਕਈ ਰੂਪ ਆ ਮਾਤਾ ਦੇ। ਜਿਹੜੀ ਕਾਲੀ ਹੈ ਉਹਨੂੰ ਜਦੋਂ ਆਪਾਂ ਸ਼ਮਸ਼ਾਨ 'ਚ ਸਿੱਧ ਕਰਦੇ ਹਾਂ ਤਾਂ ਉਹ ਉਗਰ ਦੇਵੀ ਬਣ ਕੇ ਆਉਂਦੀ ਹੈ, ਕਿਉਂ ਕਰਕੇ ਉਹਦਾ ਕੰਮ ਬਹੁਤ ਝਟਪਟ ਹੁੰਦਾ ਆ ਅਤੇ ਬਹੁਤ ਛੇਤੀ ਕਰਦੀ ਹੈ। ਕਿਉਂ ਕਰਕੇ ਜਿਹੜੀ ਸ਼ਮਸ਼ਾਨ ਦੇ ਵਿੱਚ ਅਸੀਂ ਕਰਕੇ ਆਉਣੀ ਮਾਤਾ ਕਾਲੀ ਨੂੰ ਸਿੱਧੀ, ਉਹਦੇ ਵਿੱਚ ਤਾਮਸਿਕ ਭੋਜਨ ਲੱਗਣਾ, ਤਾਮਸਿਕ ਭੋਗ ਲੱਗਣੇ ਆ। ਪਰ ਅਸੀਂ ਜਿਹੜੀ ਤੁਹਾਨੂੰ ਅਸੀਂ ਅੱਜ ਦੇਣ ਜਾ ਰਹੇ, ਇਹ ਸਾਤਵਿਕ ਤਰੀਕੇ ਦੀ ਆ ਵਿਧੀ ਜਿਹੜੀ ਮਾਤਾ ਕਾਲੀ ਦੀ ਹਾਜ਼ਰੀ ਦੀ। ਪਹਿਲਾਂ ਮੈਂ ਤੁਹਾਨੂੰ ਸਾਰਾ ਸਮਝਾ ਦੇਵਾਂ ਕਿ ਆਪਾਂ ਇਹਦੇ ਵਿੱਚ ਸਮਾਨ ਪਹਿਲਾਂ ਸੁਣ ਲਓ ਕਿਹੜਾ ਕਿਹੜਾ ਲੱਗਣਾ ਮਾਤਾ ਕਾਲੀ ਦੀ ਹਾਜ਼ਰੀ ਲਈ। ਇਹਦੇ ਵਿੱਚ 5 ਪਤਾਸੇ ਲੱਗਣੇ ਆ, ਠੀਕ ਹੈ, 5 ਲੌਂਗ, 5 ਇਲਾਇਚੀਆਂ ਅਤੇ ਇੱਕ ਜੈਫਲ ਅਤੇ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ ਤੁਸੀਂ, ਠੀਕ ਹੈ। ਇਹ ਤੁਸੀਂ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰ ਲੈਣਾ, ਸ਼ਾਮ ਦੇ ਟਾਈਮ ਸ਼ਨੀਵਾਰ ਨੂੰ ਜਾ ਕੇ ਕਿਸੇ ਇਸੇ ਤਰ੍ਹਾਂ ਦੇਖਣਾ, ਕੋਈ ਨਾ ਪਿੱਪਲ ਦੇਖਣਾ ਇੱਦਾਂ ਦਾ ਜਿਹੜਾ ਕਿ ਬਹੁਤ ਅਲੱਗ ਹੋਵੇ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਥੋੜ੍ਹਾ ਜਿਹਾ ਉਜਾੜ ਜਿਹੇ ਦੇ ਵਿੱਚ ਹੋਵੇ, ਉੱਥੇ ਕਰਨਾ ਇਹ ਕੰਮ ਆਪਾਂ, ਠੀਕ ਹੈ। ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ 7 ਵਜੇ ਤੋਂ ਬਾਅਦ ਤੁਸੀਂ ਇਹ ਸਮਾਨ ਜਿਹੜਾ ਲੈ ਜਾਣਾ, ਪਿੱਪਲ ਦੀ ਜੜ੍ਹ ਦੇ ਉੱਤੇ ਰੱਖ ਦੇਣਾ, ਠੀਕ ਹੈ। ਪਿੱਪਲ ਦੀ ਜੜ੍ਹ 'ਤੇ ਰੱਖ ਕੇ ਉੱਥੇ ਦੀਵਾ ਜਲਾ ਦੇਣਾ। ਪਿੱਪਲ ਦੀ ਜੜ੍ਹ 'ਤੇ ਜਦੋਂ ਅਸੀਂ ਰੱਖਣਾ, ਉੱਥੇ ਫਰਿਆਦ ਬੇਨਤੀ ਕਰਨੀ ਮਾਤਾ ਕਾਲੀ ਨੂੰ। ਮਾਤਾ ਕਾਲੀ ਦੇ ਅੱਗੇ ਹਾਜ਼ਰੀ ਪਿੱਪਲ ਦੇ ਥੱਲੇ ਫਰਿਆਦ ਕਰਨੀ ਹੈ ਕਿ ਹੇ ਮਾਤਾ ਕਾਲੀ, ਮੈਂ ਇਹ ਜਿਹੜਾ ਤੇਰਾ ਭੋਗ ਪ੍ਰਸ਼ਾਦ ਆ ਇੰਨੇ ਦਿਨ ਦੇਵਾਂਗਾ। ਇਹ ਵੈਸੇ ਤਾਂ ਮਾਤਾ ਕਾਲੀ ਦਾ ਜਿਹੜਾ ਭੋਗ ਪ੍ਰਸ਼ਾਦ ਆ ਇਹ 21 ਦਿਨ ਲਗਾਤਾਰ ਦੇਣਾ ਹੁੰਦਾ ਹੈ। ਜਦੋਂ ਸ਼ਨੀਵਾਰ ਤੋਂ ਅਸੀਂ ਸ਼ੁਰੂ ਕਰਦੇ ਹਾਂ, ਸ਼ਨੀਵਾਰ ਤੋਂ ਸ਼ੁਰੂ ਕਰਕੇ 21 ਦਿਨ ਲਗਾਤਾਰ ਦੇਣਾ ਅਤੇ ਫਿਰ ਮਾਤਾ ਕਾਲੀ 21 ਦਿਨਾਂ 'ਚ ਪ੍ਰਗਟ ਹੋ ਜਾਂਦੀ ਆ। ਅਤੇ ਬੇਨਤੀ ਕਰਨੀ ਹੈ ਕਿ ਮਾਤਾ ਕਾਲੀ ਕਿ ਮੈਂ 21 ਦਿਨ ਤੇਰਾ ਇਹ ਭੋਗ ਪ੍ਰਸ਼ਾਦ ਇਸੇ ਤਰ੍ਹਾਂ ਦਿੰਦਾ ਰਵਾਂਗਾ ਅਤੇ ਮੇਰੇ 'ਤੇ ਕਿਰਪਾ ਕਰਕੇ ਆਪਣੀ ਹਾਜ਼ਰੀ ਦਾ ਮੈਨੂੰ ਬਲ ਬਖਸ਼ੋ, ਆਪਣੀ ਹਾਜ਼ਰੀ ਮੇਰੇ ਉੱਤੇ ਪ੍ਰਵਾਨ ਕਰੋ, ਮੈਨੂੰ ਆਪਣੇ ਦਰਸ਼ਨ ਦਿਓ। ਤੁਸੀਂ ਇੰਨੀ ਗੱਲ ਕਹਿ ਕੇ 21 ਦਿਨ ਲਗਾਤਾਰ ਜਿਹੜਾ ਇਹ ਸਮਾਨ ਤੁਹਾਨੂੰ ਦੱਸਿਆ ਆ ਮਾਤਾ ਕਾਲੀ ਦਾ ਦੇਣਾ ਆ। ਜਦੋਂ ਤੁਸੀਂ 21 ਦਿਨ ਦੇ ਦਿੱਤੇ, 21 ਦਿਨਾਂ ਦੇ ਵਿੱਚ ਵਿੱਚ ਮਾਤਾ ਕਾਲੀ ਤੁਹਾਡੇ 'ਤੇ ਹਾਜ਼ਰੀ ਜਿਹੜੀ ਹੈ ਜ਼ਰੂਰ ਦੇਵੇਗੀ, ਪ੍ਰਸੰਨ ਹੋ ਕੇ ਖੁਸ਼ ਹੋ ਕੇ ਦੇਵੇਗੀ। ਕਿਸੇ ਤਰੀਕੇ ਨਾਲ ਦੇਵੇ, ਜਿਹੜੇ ਮਰਜ਼ੀ ਤਰੀਕੇ ਨਾਲ ਤੁਹਾਨੂੰ ਮਾਤਾ ਕਾਲੀ ਦੇਵੇਗੀ। ਉਹ ਹੁਣ ਮਾਤਾ ਉੱਤੇ ਡਿਪੈਂਡ ਆ ਕਿ ਉਹ ਮਾਤਾ ਕਾਲੀ ਤੁਹਾਨੂੰ ਕਿੱਦਾਂ ਦੀ ਆਪਣੀ ਹਾਜ਼ਰੀ ਦਿੰਦੀ ਹੈ। ਕਈ ਵਾਰ ਕੰਨ ਦੇ ਵਿੱਚ ਆਵਾਜ਼ਾਂ ਆਉਂਦੀਆਂ, ਕਈ ਵਾਰ ਪ੍ਰਤੱਖ ਦਰਸ਼ਨ ਦਿੰਦੀ ਹੈ ਮਾਤਾ ਕਾਲੀ, ਕਈ ਵਾਰ ਸੁਪਨੇ ਦੇ ਵਿੱਚ ਕੰਨ ਦੇ ਵਿੱਚ ਦੱਸ ਕੇ ਜਾਂਦੀ ਹੈ। ਅਲੱਗ-ਅਲੱਗ ਤਰੀਕੇ ਦੇ ਜਿਹੜੇ ਆ ਉਹ ਪਤਾ ਲੱਗਦਾ ਆ। ਇਸ ਕਰਕੇ ਇੱਕੋ ਚੀਜ਼ ਆਪਾਂ ਇੱਕ ਚੀਜ਼ ਇਹ ਨਹੀਂ ਸਮਝਣੀ ਕਿ ਸਿੱਧੀ ਮਾਤਾ ਕਾਲੀ ਸਾਡੇ ਤੋਂ ਆ ਜਾਵੇ, ਇਸ ਤਰੀਕੇ ਨਾਲ ਨਹੀਂ ਹੁੰਦਾ। ਤੁਹਾਡਾ ਬਾਡੀ ਲੈਵਲ, ਤੁਹਾਡੀ ਐਨਰਜੀ, ਤੁਹਾਡੀ ਊਰਜਾ ਦੇਖ ਕੇ ਹੀ ਮਾਤਾ ਕਾਲੀ ਤੁਹਾਡੇ ਕੋਲ ਆਉਂਦੀ। ਕਿਉਂ ਕਰਕੇ ਜੇ ਮਾਤਾ ਕਾਲੀ ਇੱਕਦਮ ਹੀ ਤੁਹਾਡੇ ਸਾਹਮਣੇ ਆ ਗਈ ਤਾਂ ਤੁਸੀਂ ਡਰ ਜਾਣਾ, ਕਿਉਂ ਕਰਕੇ ਮਾਤਾ ਕਾਲੀ ਦਾ ਰੂਪ ਬੜਾ ਭਿਅੰਕਰ ਆ ਔਰ ਡਰ ਕੇ ਕਈ ਵਾਰ ਬੰਦੇ ਇੱਦਾਂ ਦੇ ਆ ਕਿ ਉਹਨਾਂ ਨੂੰ ਅਟੈਕ ਹੀ ਆ ਜਾਂਦਾ ਆ, ਡਰ ਇੱਦਾਂ ਦਾ ਡਰਾਵਣਾ ਰੂਪ ਆ ਮਾਤਾ ਦਾ। ਇਸ ਕਰਕੇ ਜਿਸ ਤਰ੍ਹਾਂ ਵੀ ਮਾਤਾ ਨੂੰ ਚਾਹੇ, ਮਾਤਾ ਹਾਜ਼ਰੀ ਆਪਣੀ ਦੇਣੀ ਚਾਹਵੇ, ਤੁਸੀਂ ਉਸੇ ਤਰੀਕੇ ਨਾਲ ਕਬੂਲ ਕਰ ਲੈਣੀ ਹੈ ਬੇਨਤੀ ਨੂੰ, ਆਪਣੀ ਮਾਤਾ ਨੂੰ ਬੇਨਤੀ ਕਰਕੇ ਬਸ ਤੁਸੀਂ ਹਾਜ਼ਰੀ ਆਪਣੀ ਜਿਹੜੀ ਹੈ ਭਰਦੇ ਰਹਿਣਾ, ਮਾਤਾ ਕਾਲੀ ਅੱਗੇ ਫਰਿਆਦ ਕਰਦੇ ਰਹਿਣਾ। ਦੇਖਿਓ ਜਦੋਂ ਤੁਹਾਡੇ 'ਤੇ ਮਾਤਾ ਕਾਲੀ ਦੀ ਹਾਜ਼ਰੀ ਹੋ ਗਈ, ਮਾਤਾ ਕਾਲੀ ਨੇ ਚੜ੍ਹਾਈ ਕਰਤੀ, ਫਿਰ ਤੁਸੀਂ ਕੋਈ ਵੀ ਕੰਮ ਆ ਜਿਹੜਾ ਮਾਤਾ ਕਾਲੀ ਨੂੰ ਕਹਿ ਕੇ ਕਰਵਾ ਸਕਦੇ ਹੋ। ਕੋਈ ਵੀ ਮੁਸ਼ਕਿਲ ਕੰਮ ਹੈ, ਕਿਸੇ ਤਰੀਕੇ ਦਾ ਕੋਈ ਕੰਮ ਹੈ, ਮਾਤਾ ਕਾਲੀ ਆਪ ਪੂਰਾ ਕਰੇਗੀ। ਠੀਕ ਹੈ, ਇਹ ਇਸੇ ਤਰੀਕੇ ਦੇ ਨਾਲ ਮਾਤਾ ਕਾਲੀ ਹਾਜ਼ਰ ਹੁੰਦੀ ਹੈ ਅਤੇ ਆਪਣਾ ਕੰਮ ਕਰ ਲੈਂਦੀ ਹੈ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।